ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਕਵਿਤਾ ਲੈ ਕੇ ਹਾਜ਼ਰ ਹਾਂ। ਫਰਕ ਤਾਂ ਪੈ ਗਿਆ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਅਹਿਮ ਮੁੱਦਿਆਂ ਉਤੇ ਗੱਲਬਾਤ ਕਰਦੇ ਹਾਂ, ਵਿਚਾਰ ਵਟਾਂਦਰਾ ਕਰਦੇ ਹਾਂ, ਜਿਸ ਦੇ ਵਿੱਚ ਤੁਸੀਂ ਵੀ ਆਪਣੀ ਕੀਮਤੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਕਮੈਂਟ ਦੇ ਜ਼ਰੀਏ। ਜੋ ਵੀ ਸਾਡਾ ਅੱਜ ਦਾ ਮੁੱਦਾ ਹੋਵੇਗਾ, ਉਸ ਦੇ ਵਿੱਚ ਆਪਣੀ ਰਾਏ ਸਾਂਝੀ ਜ਼ਰੂਰ ਕਰਿਓ। ਤਾਂ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਦੱਸ ਦਿੰਦੇ ਹਾਂ ਕਿ ਅੱਜ ਕਿਹੜਾ ਮੁੱਦਾ ਹੋਵੇਗਾ। ਇਸ ਮੁੱਦੇ ਦੇ ਵਿੱਚ ਕੀਮਤੀ ਰਾਏ ਤੁਹਾਡੀ ਵੀ ਬੇਹੱਦ ਜ਼ਰੂਰੀ ਹੋਵੇਗੀ। ਜਿਸ ਤਰੀਕੇ ਦੇ ਨਾਲ ਜੋ ਗਿਆਨੀ ਜੋ ਜਥੇਦਾਰ ਨੇ, ਉਹਨਾਂ ਦੇ ਵੱਲੋਂ ਜੋ ਸੱਤ ਮੈਂਬਰਾਂ ਦੀ ਕਮੇਟੀ ਬਣਾਈ ਗਈ ਸੀ, ਜਿਸ ਦੇ ਵਿੱਚ ਹੁਣ ਸਿਰਫ ਸੱਤ ਮੈਂਬਰ ਰਹਿ ਗਏ ਨੇ, ਕਿਉਂਕਿ ਦੋ ਦੇ ਵੱਲੋਂ ਅਸਤੀਫਾ ਜੋ ਹੈ ਅਸਤੀਫਾ ਦਿੱਤਾ ਗਿਆ। ਅਜਿਹੇ ਦੇ ਵਿੱਚ ਮੀਟਿੰਗਾਂ ਦਾ ਦੌਰ ਜਾਰੀ ਹੈ, ਪਰ ਦੂਜੇ ਪਾਸੇ ਬਾਗੀਆਂ ਦੇ ਵੱਲੋਂ ਵੀ ਮੀਟਿੰਗ ਜੋ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਸ ਉੱਤੇ ਵੀ ਗੱਲਬਾਤ ਕਰਨੀ ਬੇਹੱਦ ਲਾਜ਼ਮੀ ਹੋ ਜਾਂਦੀ ਹੈ ਕਿ ਆਖਰ ਜੋ ਕਮੇਟੀ ਗਠਿਤ ਕੀਤੀ ਗਈ ਹੈ, ਇਸ ਦੇ ਵਿੱਚ ਚੱਲ ਕੀ ਰਿਹਾ। ਦੂਜੇ ਪਾਸੇ ਜੇਕਰ ਗੱਲ ਕਰੀਏ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੀ ਧੀ ਦਾ ਵਿਆਹ ਹੈਗਾ, ਉਸ ਦੇ ਵਿੱਚ ਸਿਆਸੀ ਪਾਰਟੀ ਜੋ ਹੈ ਪਹੁੰਚਦੀ ਹੈ, ਤਾਂ ਉਸ ਉੱਤੇ ਵੀ ਗੱਲਬਾਤ ਕਰਨੀ ਲਾਜ਼ਮੀ ਹੋ ਜਾਂਦੀ ਹੈ। ਉਸ ਦੇ ਮਾਇਨੇ ਕੀ ਨੇ, ਉਸ ਉੱਤੇ ਵੀ ਗੱਲਬਾਤ ਕਰਾਂਗੇ। ਦੋਵੇਂ ਮੁੱਦਿਆਂ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ। ਸਵਾਗਤ ਕਰਦੇ ਹਾਂ ਤੇ ਪ੍ਰੋਗਰਾਮ ਅੱਗੇ ਵਧਾਉਂਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਵਿਤਾ ਜੀ, ਤੁਹਾਨੂੰ ਵੀ ਤੇ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਇਸਤਕਬਾਲ ਕਰਦੇ ਹਾਂ। ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਜਿਸ ਤਰੀਕੇ ਦੇ ਨਾਲ ਤੁਸੀਂ ਭੂਮਿਕਾ ਦੇ ਵਿੱਚ ਦੱਸਿਆ ਹੀ ਹੈ ਕਿ ਕਿਹੜੇ ਦੋ ਮਸਲੇ ਨੇ ਜਿਨ੍ਹਾਂ ਦੇ ਉੱਪਰ ਅੱਜ ਆਪਾਂ ਖਾਸ ਤਵੱਜੋ ਦੇ ਕੇ ਗੱਲਬਾਤ ਕਰਨੀ ਹੈ, ਤੇ ਤਮਾਮ ਉਸ ਗੱਲਬਾਤ ਦੇ ਵਿੱਚੋਂ ਜਾਣਕਾਰੀਆਂ ਜਿਹੜੀਆਂ ਨੇ ਉਹ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਜਿਹੜੀਆਂ ਉਮੀਦ ਆਸ ਕਾਮਨਾ ਕਰਦੇ ਹਾਂ ਕਿ ਉਹਨਾਂ ਦੇ ਲਈ ਲਾਹੇਵੰਦ ਸਾਬਤ ਹੋਣਗੀਆਂ।
ਜੀ ਆ, ਤਾਂ ਬਿਲਕੁਲ ਬੀਤੇ ਦਿਨੀ ਜੋ ਹਰਜਿੰਦਰ ਸਿੰਘ ਧਾਮੀ ਨੇ, ਉਹਨਾਂ ਦੇ ਵੱਲੋਂ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਜਾਂਦਾ ਹੈ ਐਸਜੀਪੀਸੀ ਦੇ, ਤੇ ਨਾਲ ਹੀ ਜੋ ਉਹਨਾਂ ਨੂੰ ਸੱਤ ਮੈਂਬਰੀ ਦੀ ਕਮੇਟੀ ਜਿਹੜੀ ਬਣਾਈ ਗਈ ਹੈਗੀ, ਉਸ ਦੀ ਪ੍ਰਧਾਨਗੀ ਤੋਂ ਵੀ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਜਾਂਦਾ ਹੈ।
ਹੂੰ
ਤੇ ਅੱਜ ਵੀ ਇੱਕ ਅਸਤੀਫਾ ਦਿੱਤਾ ਗਿਆ। ਆਖਰ ਮਾਇਨੇ ਕੀ ਹੈਗੇ ਕਿ ਜੋ ਜਥੇਦਾਰ ਸਾਹਿਬ ਨੇ ਉਹਨਾਂ ਦੇ ਵੱਲੋਂ ਕਮੇਟੀ ਜੋ ਹੈ ਗਠਿਤ ਕੀਤੀ ਗਈ ਹੈ, ਇੱਕ ਸੇਵਾ ਦਿੱਤੀ ਗਈ ਹੈ, ਸੇਵਾ ਜੋ ਹੈ ਨਿਭਾਉਣੀ ਬਣਦੀ ਹੈਗੀ ਆ, ਕਿਉਂਕਿ ਇਹ ਹਰ ਕਿਸੇ ਨੂੰ ਸੇਵਾ ਨਹੀਂ ਮਿਲਦੀ। ਪਰ ਆਖਰ ਚੱਲ ਕੀ ਰਿਹਾ? ਵੱਡੇ ਵਿਦਵਾਨ ਨੇ, ਉਹਨਾਂ ਦੇ ਵੱਲੋਂ ਅਸਤੀਫਾ ਕਿਉਂ ਦਿੱਤਾ ਜਾ ਰਿਹਾ?
ਆ ਬਿਲਕੁਲ, ਜਿਸ ਤਰੀਕੇ ਦੇ ਨਾਲ ਬੀਤੇ ਦਿਨਾਂ ਤੋਂ ਇਹ ਕਾਰਵਾਈਆਂ ਕਵਿਤਾ ਚੱਲ ਰਹੀਆਂ ਨੇ, ਇਹਨਾਂ ਕਾਰਵਾਈਆਂ ਦੇ ਵਿੱਚ ਬਹੁਤ ਸਾਰੇ ਸਵਾਲ ਜਿਹੜੇ ਨੇ ਉਹਨਾਂ ਦੇ ਮਾਇਨੇ ਵੀ ਜਿਹੜੇ ਨੇ ਉਹ ਵੱਖਰੇ ਵੱਖਰੇ ਤਰੀਕੇ ਦੇ ਨਾਲ ਨਿਕਲ ਕੇ ਸਾਹਮਣੇ ਆ ਰਹੇ ਨੇ।
ਜੀ।
ਹਾਲਾਂਕਿ ਜਵਾਬ ਨਹੀਂ ਮਿਲਦੇ ਦਿਖਾਈ ਦੇ ਰਹੇ, ਪਰ ਇਸ ਵਕਤ ਸਥਿਤੀਆਂ ਇਹ ਬਣੀਆਂ ਪਈਆਂ ਨੇ ਸਿੱਖ ਪੰਥਕ ਗਲਿਆਰਿਆਂ ਦੇ ਵਿੱਚ ਖਾਸ ਤੌਰ ਦੇ ਨਾਲ ਕਿ ਇਸ ਵਕਤ ਸਮਝ ਹੀ ਨਹੀਂ ਲੱਗ ਰਿਹਾ ਕਿ ਕਿਹਦੇ ਵੱਲੋਂ ਕਿਹੜੀ ਮੀਟਿੰਗ ਦੇ ਵਿੱਚ ਕੀ ਕਹਿ ਦਿੱਤਾ ਜਾਣਾ ਹੈ। ਮੀਟਿੰਗ ਇੱਕ ਪ੍ਰੋਗਰਾਮ ਦੇ ਦੌਰਾਨ ਵੀ ਚੱਲ ਰਹੀ ਹੈ, ਇਸ ਮੀਟਿੰਗ ਦੇ ਵਿੱਚੋਂ ਪਤਾ ਨਹੀਂ ਕੀ ਕੁਝ ਨਿਕਲਣਾ ਹੈ।
ਹੂੰ
ਪਰ ਇਹ ਸਾਰੀ ਸਥਿਤੀ ਜਿਹੜੀ ਆ ਕਿਤੇ ਨਾ ਕਿਤੇ ਬਹੁਤ ਵੱਡੀ ਬੌਂਝਲ ਜਿਹੜੀ ਆ ਉਹ ਖੜੇ ਕਰਦੀ ਦਿਖਾਈ ਦੇ ਰਹੀ ਹੈ।
ਹੂੰ
ਜਿਵੇਂ ਤੁਸੀਂ ਗੱਲ ਕੀਤੀ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਅਸਤੀਫੇ ਦੀ, ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਜਾਂ ਫਿਰ ਅਸਤੀਫਾ ਦਵਾਇਆ ਗਿਆ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ।
ਹੂੰ
ਦਵਾਇਆ ਗਿਆ ਭਾਵ ਇਹ ਹੈ ਕਿ ਪਹਿਲਾਂ ਜਦੋਂ ਅਸਤੀਫੇ ਦੀ ਗੱਲ ਹੋਣੀ ਚਾਹੀਦੀ ਸੀ ਜਾਂ ਫਿਰ ਜਦੋਂ ਗੱਲ ਹੋ ਰਹੀ ਸੀ, ਉਦੋਂ ਤਾਂ ਧਾਮੀ ਸਾਹਿਬ ਹੋਰਾਂ ਦੇ ਵੱਲੋਂ ਅਸਤੀਫੇ ਦੇ ਉੱਤੇ ਕਿਤੇ ਵੀ ਲੱਤ ਨਹੀਂ ਲਾਈ ਗਈ, ਜਾਂ ਫਿਰ ਕਹਿ ਲਈਏ ਉਦੋਂ ਤਾਂ ਇਸ ਗੱਲ ਵੱਲ ਧਿਆਨ ਹੀ ਨਹੀਂ ਦਿੱਤਾ ਗਿਆ ਕਿ ਭਾਈ ਮੇਰੇ ਕੋਲੋਂ ਕਿਸੇ ਦੇ ਵੱਲੋਂ ਅਸਤੀਫਾ ਵੀ ਮੰਗਿਆ ਜਾ ਰਿਹਾ ਹੈ, ਜਦ ਕਿ ਉਹ ਕਿਸੇ ਦੇ ਇੱਕ ਦੇ ਵੱਲੋਂ ਨਹੀਂ ਸੀ, ਪੂਰੇ ਸਿੱਖ ਪੰਥਕ ਗਲਿਆਰਿਆਂ ਦੇ ਵਿੱਚ ਇਹ ਚਰਚਾ ਚੱਲ ਰਹੀ ਸੀ ਕਿ ਜਦੋਂ ਉਹਨਾਂ ਦੇ ਵੱਲੋਂ ਬੀਬੀ ਜਗੀਰ ਕੌਰ ਹੋਰਾਂ ਨੂੰ ਕੁਝ ਬੋਲ ਅਜਿਹੇ ਬੋਲ ਦਿੱਤੇ ਗਏ ਸੀ, ਜਿਸ ਤੋਂ ਬਾਅਦ ਲਗਾਤਾਰ ਵਿਵਾਦ ਜਿਹੜਾ ਉਹ ਵਧਿਆ ਤੇ ਐਸਜੀਪੀਸੀ ਦੇ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਨੂੰ ਜਦੋਂ ਤਲਬ ਕਰ ਲਿਆ ਜਾਂਦਾ ਤਾਂ ਉਸ ਵੇਲੇ ਸਿੱਖ ਪੰਥ ਦੇ ਵਿੱਚ ਇੱਕ ਰੋਸ ਦੀ ਜਿਹੜੀ ਗੱਲ ਹੈ ਉਹ ਵੀ ਦੌੜਦੀ ਹੈ ਤੇ ਨਾਲ ਦੀ ਨਾਲ ਵੱਡੇ ਪ੍ਰਸ਼ਨ ਜਿਹੜੇ ਨੇ ਉਹ ਖੜੇ ਹੁੰਦੇ ਨੇ ਤੇ ਨਾਲ ਦੀ ਨਾਲ ਇਹ ਸਲਾਹ ਮਸ਼ਵਰੇ ਦੇ ਰੂਪ ਦੇ ਵਿੱਚ ਜਾਂ ਫਿਰ ਸੰਗਤਾਂ ਦੇ ਰੋਸ ਦੇ ਰੂਪ ਦੇ ਵਿੱਚ ਇਹ ਗੱਲਾਂ ਜਿਹੜੀਆਂ ਨੇ ਟਿੱਪਣੀਆਂ ਦੇ ਰੂਪ ਦੇ ਵਿੱਚ ਨਿਕਲ ਕੇ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਹੁਣ ਐਸਜੀਪੀਸੀ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ।
ਹੂੰ ਜੀ ਹੂੰ ਹੂੰ
ਪਰ ਅਸਤੀਫਾ ਦਿੱਤਾ ਨਹੀਂ ਜਾਂਦਾ, ਉਸ ਵਕਤ ਗੱਲ ਨੂੰ ਗੌਲਿਆ ਹੀ ਨਹੀਂ ਜਾਂਦਾ। ਉੱਥੇ ਤਾਂ ਮਹਿਲਾ ਕਮਿਸ਼ਨ ਦੇ ਕੋਲ ਜਾ ਕੇ ਕਹਿ ਦਿੱਤਾ ਜਾਂਦਾ ਕਿ ਭਾਈ ਅਸੀਂ ਖਿਮਾ ਦੇ ਜਾਚਕ ਹਾਂ, ਸਾਡੇ ਕੋਲੇ ਗਲਤੀ ਹੋ ਗਈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅਸੀਂ ਕਰਨਾ ਨਹੀਂ ਸੀ ਚਾਹੁੰਦੇ, ਪਰ ਇੱਕ ਉਹ ਗੱਲ ਅੰਗਰੇਜ਼ੀ ਦੇ ਵਿੱਚ ਕਹੀ ਜਾਂਦੀ ਹੈ ਹੀਟ ਆਫ the moment, ਕਹਿੰਦੇ ਉਹਦੇ ਵਿੱਚ ਸਾਡੇ ਕੋਲੋਂ ਇਹ ਬੋਲਿਆ ਗਿਆ।
ਹੂੰ ਜੀ
ਹਾਲਾਂਕਿ ਉਹ ਪੇਸ਼ੇਵਰ ਪੇਸ਼ੇ ਵਜੋਂ ਇੱਕ ਐਡਵੋਕੇਟ ਵੀ ਨੇ, ਉਹਨਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਸੇਵਾਵਾਂ ਐਸਜੀਪੀਸੀ ਦੀਆਂ ਲੰਬੇ ਸਮੇਂ ਤੋਂ ਨਿਭਾਈਆਂ ਜਾ ਰਹੀਆਂ ਨੇ ਤਾਂ ਇੱਕ ਸੁਹਿਰਦ ਇਨਸਾਨ ਉਹਨਾਂ ਨੂੰ ਗਿਣ ਸਕਦੇ ਹਾਂ। ਪਰ ਜਦੋਂ ਐਦਾਂ ਦੀ ਗਲਤੀ ਕਰਨ ਤੇ ਤੁਹਾਡੇ ਵੱਲੋਂ ਅਸਤੀਫਾ ਨਹੀਂ ਦਿੱਤਾ ਗਿਆ, ਉਸ ਤੋਂ ਬਾਅਦ ਅਸਤੀਫਾ ਤੁਸੀਂ ਉਦੋਂ ਦਿੰਦੇ ਹੋ ਜਦੋਂ ਕਿਸੇ ਦੇ ਮਨ ਚਿੱਤ ਦੇ ਵਿੱਚ ਵੀ ਨਹੀਂ ਹੁੰਦਾ ਕਿ ਹਰਜਿੰਦਰ ਸਿੰਘ ਧਾਮੀ ਕੁਝ ਹੀ ਸਮੇਂ ਤੱਕ ਅਸਤੀਫਾ ਦੇ ਦੇਣਗੇ।
ਹੂੰ ਹੂੰ
ਹਾਲਾਂਕਿ ਬੁਲਾਇਆ ਤਾਂ ਉਹਨਾਂ ਨੇ ਇਸ ਕਰਕੇ ਸੀ ਮੀਡੀਆ ਕਰਮੀਆਂ ਨੂੰ, ਪੱਤਰਕਾਰਾਂ ਨੂੰ ਕਿ ਭਾਈ ਤੁਹਾਨੂੰ ਸੱਦ ਕੇ ਅੰਮ੍ਰਿਤਸਰ ਜਿਹੜਾ ਏਅਰਪੋਰਟ ਉਤਰਿਆ ਉਸ ਦੇ ਵਿੱਚ ਜਿਹੜੇ ਸਿੱਖ ਨੌਜਵਾਨ ਸੀ ਉਹਨਾਂ ਦੇ ਸਿਰਾਂ ਦੇ ਉੱਪਰ ਦਸਤਾਰਾਂ ਤੱਕ ਨਹੀਂ ਬੰਨਣ ਦਿੱਤੀਆਂ, ਇਹਦੇ ਮਸਲੇ ਮਫਾਦ ਦੇ ਬਾਬਤ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਜਾਣੀ ਸੀ।
ਹੂੰ
ਪਰ ਅਚਾਨਕ ਸਣੇ ਜਿਵੇਂ ਆਪਾਂ ਹੈਰਾਨ ਹੋਏ ਆ, ਇਸੇ ਤਰੀਕੇ ਉੱਥੇ ਪੱਤਰਕਾਰ ਸਾਹਿਬਾਨ ਜਿਹੜੇ ਸਾਹਮਣੇ ਬੈਠੇ ਸੀ ਉਹ ਵੀ ਹੈਰਾਨ ਹੋ ਗਏ ਕਿ ਭਾਈ ਇਹ ਹਰਜਿੰਦਰ ਸਿੰਘ ਧਾਮੀ ਕੀ ਕਹਿ ਰਹੇ ਨੇ। ਉਹ ਕਹਿੰਦੇ ਕਿ ਭਾਈ ਆਪਣੀਆਂ ਮੈਂ ਸੇਵਾਵਾਂ ਤੋਂ ਫਾਰਗ ਹੋਣਾ ਚਾਹੁੰਦਾ ਤੇ ਕਾਰਨ ਆ ਜਿਹੜੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਸ਼੍ਰੀ akaltakthsahib ਦੇ ਜਥੇਦਾਰ, ਕਹਿੰਦੇ ਉਹਨਾਂ ਦੇ ਵੱਲੋਂ ਕੀਤੀ ਗਈ ਪੋਸਟ ਜਿਹੜੀ ਆ ਉਹ ਮੇਰੇ ਉੱਤੇ ਬਹੁਤ ਪ੍ਰਭਾਵ ਪਾ ਗਈ, ਇਸ ਕਰਕੇ ਉਹ ਕਹਿੰਦੇ ਕਿ ਭਾਈ ਮੈਨੂੰ ਅਸਤੀਫਾ ਦੇਣਾ ਚਾਹੀਦਾ, ਮੈਨੂੰ ਮਹਿਸੂਸ ਹੋਇਆ।
ਹੂੰ
ਹਾਲਾਂਕਿ ਮਹਿਸੂਸ ਬਹੁਤ ਲੇਟ ਹੋਇਆ, ਪਹਿਲਾਂ ਹੋ ਜਾਣਾ ਚਾਹੀਦਾ ਸੀ। ਪਰ ਉਸੇ ਦੇ ਦਰਮਿਆਨ ਅੱਜ ਬਡੂੰਗਰ ਸਾਹਿਬ ਹੋਰਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਅਸਤੀਫਾ ਦਿੱਤਾ ਗਿਆ ਤੇ ਉਸ ਅਸਤੀਫੇ ਨੂੰ, ਉਸ ਪ੍ਰੋਫੈਸਰ ਸਾਹਿਬ ਹੋਰਾਂ ਦੇ ਅਸਤੀਫੇ ਨੂੰ ਜੇਕਰ ਵੇਖੀਏ ਤਾਂ ਇਹ ਸੇਵਾਵਾਂ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ, ਜਿਵੇਂ ਤੁਸੀਂ ਵੀ ਦੱਸਿਆ, ਕਿਉਂਕਿ ਇਹ ਸੇਵਾਵਾਂ ਤਾਂ ਲੋਕ ਮੰਗ ਕੇ ਲੈਂਦੇ ਨੇ ਕਿ ਭਾਈ ਸਾਡੀ ਕਿਸੇ ਤਰੀਕੇ ਦੇ ਨਾਲ ਕੋਈ ਸੇਵਾ ਲਈ ਜਾਵੇ, ਸਾਡੇ ਕਿਸੇ ਤਰੀਕੇ ਦੇ ਨਾਲ ਕੋਈ ਜ਼ਿੰਮੇਵਾਰੀ ਦੇ ਸਾਡੇ ਕੋਲੇ ਵੀ ਬੋਝ ਆਉਣ ਤੇ ਉਸ ਨੂੰ ਨਿਭਾਉਣ ਦੀਆਂ ਕੋਸ਼ਿਸ਼ਾਂ ਕਰੀਏ।
ਜੀ ਹੂੰ ਜੀ
ਹਾਲਾਂਕਿ ਸਫਲ ਸਾਬਤ ਹੋਣ ਜਾਂ ਨਾ ਉਹ ਤਾਂ ਆਉਣ ਵਾਲਾ ਸਮਾਂ ਦੱਸਦਾ, ਪਰ ਇਹ ਤਾਂ ਮਿਲੀਆਂ ਸੇਵਾਵਾਂ ਨੂੰ ਇੱਕ ਤਰੀਕੇ ਦੇ ਨਾਲ ਪਾਸੇ ਕਰਕੇ ਅੱਖੋਂ ਪਰੋਖੇ ਕਰਕੇ ਕਹਿ ਰਹੇ ਨੇ ਕਿ ਭਾਈ ਅਸੀਂ ਤਾਂ ਸੱਤ ਮੈਂਬਰੀ ਕਮੇਟੀ ਦੇ ਵਿੱਚ ਕਾਰਵਾਈਆਂ ਨਹੀਂ ਕਰ ਸਕਦੇ। ਹੁਣ ਪਹਿਲਾਂ ਤਾਂ ਗੱਲ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਕਰਦੇ ਹਾਂ ਕਿ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਇਸ ਵਕਤ ਉਹਨਾਂ ਦਾ ਅਸਤੀਫਾ ਦੇਣਾ ਬਿਹਤਰ ਹੈ, ਸਿੱਖ ਕੌਮ ਦੇ ਲਈ ਚੰਗਾ ਇਹ ਉਹਨਾਂ ਦੇ ਵੱਲੋਂ ਕੀਤਾ ਗਿਆ ਫੈਸਲਾ ਹੈ, ਤਾਂ ਫਿਰ ਉਹ ਬਿਲਕੁਲ ਗਲਤ ਨੇ, ਕਿਉਂਕਿ ਇਸ ਵਕਤ ਇੰਨੀ ਦੁਵਿਧਾ ਦੇ ਵਿੱਚ ਸਿੱਖ ਪੰਥ ਫਸਿਆ ਪਿਆ ਹੈ, ਪੰਜਾਬ ਦੀ ਆਵਾਮ ਇੰਨੇ ਦੁਵਿਧਾ ਦੇ ਵਿੱਚ ਫਸੀ ਪਈ ਆ, ਛੱਛੋਪਣ ਦੇ ਵਿੱਚ ਫਸੀ ਪਈ ਆ ਕਿ ਭਾਈ ਉਹ ਜਾਣ ਕਿੱਧਰਲੇ ਪਾਸੇ।
ਹੂੰ
ਉਸ ਵਕਤ ਤੁਹਾਡੇ ਵੱਲੋਂ ਅਸਤੀਫਾ ਦੇ ਦੇਣਾ, ਤਿੰਨ ਮੈਂਬਰੀ ਕਮੇਟੀ ਜਿਹਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਕਾਰਵਾਈ ਕੀਤੀ ਗਈ ਆ, ਉਹਦੇ ਸਰਪ੍ਰਸਤ ਵੀ ਹਰਜਿੰਦਰ ਸਿੰਘ ਧਾਮੀ ਸੀ। ਹੁਣ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਵੱਲੋਂ ਇਹ ਐਸੇ ਸਮੇਂ ਦੇ ਵਿੱਚ ਅਸਤੀਫਾ ਦੇ ਦੇਣਾ ਕਿਤੇ ਨਾ ਕਿਤੇ ਇਹ ਇਸ਼ਾਰਾ ਜ਼ਰੂਰ ਕਰਦਾ ਕਿ ਉਹਨਾਂ ਨੇ ਅਸਤੀਫਾ ਦਿੱਤਾ ਨਹੀਂ, ਉਹਨਾਂ ਕੋਲੋਂ ਅਸਤੀਫਾ ਦਵਾਇਆ ਗਿਆ। ਹੁਣ ਦੂਸਰੇ ਪਾਸੇ ਪ੍ਰੋਫੈਸਰ ਸਾਹਿਬ ਹੋਰਾਂ ਦੀ ਗੱਲ ਜਿਹੜੀ ਆਪਾਂ ਕਰ ਰਹੇ ਹਾਂ, ਜਿਹੜੇ ਕਿ ਸਾਬਕਾ ਐਸਜੀਪੀਸੀ ਦੇ ਪ੍ਰਧਾਨ ਵੀ ਰਹੇ ਨੇ, ਉਹਨਾਂ ਦੇ ਵੱਲੋਂ ਅੱਜ ਅਸਤੀਫਾ ਜਿਹੜਾ ਦਿੱਤਾ ਗਿਆ, ਉਹ ਅਸਤੀਫੇ ਦੇ ਮਾਇਨੇ ਵੀ ਇਦਾਂ ਹੀ ਨੇ ਕਿ ਭਾਈ ਤੁਹਾਡੇ ਵੱਲੋਂ ਅਸਤੀਫਾ ਦਿੱਤਾ ਗਿਆ ਜਾਂ ਫਿਰ ਤੁਹਾਡੇ ਕੋਲੋਂ ਵੀ ਅਸਤੀਫਾ ਦਵਾਇਆ ਗਿਆ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ।
ਹੂੰ ਜੀ ਜੀ ਹੂੰ
ਪਰ ਇਸੇ ਸਭ ਦੇ ਦਰਮਿਆਨ ਅੱਜ ਪੰਜ ਮੈਂਬਰੀ ਕਮੇਟੀ ਦੇ ਵੱਲੋਂ, ਜਿਹੜੀ ਕਿ ਪਹਿਲਾਂ ਕਵਿਤਾ ਸੱਤ ਮੈਂਬਰੀ ਕਮੇਟੀ ਸੀ, ਦੋ ਜਣੇ ਤਾਂ ਅਸਤੀਫਾ ਦੇ ਗਏ, ਉਹ ਅੱਜ ਦੀ ਮੀਟਿੰਗ ਦੇ ਵਿੱਚ ਵੀ ਨਹੀਂ ਪਹੁੰਚੇ ਪਟਿਆਲਾ ਦੇ ਵਿੱਚ।
ਜੀ ਹੂੰ
ਤੇ ਉੱਥੇ ਜਿਸ ਤਰੀਕੇ ਦੇ ਨਾਲ ਇਹ ਮੀਟਿੰਗ ਕੀਤੀ ਗਈ ਹੈ, ਮੀਟਿੰਗ ਦੇ ਵਿੱਚੋਂ ਹਾਲਾਂਕਿ ਸਪਸ਼ਟ ਰੂਪ ਦੇ ਵਿੱਚ ਤਾਂ ਜਾਣਕਾਰੀਆਂ ਕੋਈ ਨਿਕਲ ਕੇ ਸਾਹਮਣੇ ਨਹੀਂ ਆਈਆਂ ਅਜੇ ਤੱਕ, ਪਰ ਇਹ ਚੀਜ਼ਾਂ ਜ਼ਰੂਰ ਪ੍ਰਸਾਰੀਆਂ ਜਾ ਰਹੀਆਂ ਨੇ, ਪ੍ਰਚਾਰੀਆਂ ਜਾ ਰਹੀਆਂ ਨੇ ਕਿ ਭਾਈ ਉੱਥੋਂ ਇੱਕ ਚਿੱਠੀ ਲਿਖੀ ਗਈ ਹੈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ, ਸ਼੍ਰੀ akaltakthsahib ਨੂੰ ਸਨਮੁਖ ਹੋ ਕੇ ਉਹ ਚਿੱਠੀ ਜਿਹੜੀ ਆ ਲਿਖੀ ਗਈ ਹੈ ਤੇ ਚਿੱਠੀ ਦੇ ਵਿੱਚ ਬੇਨਤੀਆਂ, ਅਰਜ਼ੋਈਆਂ, ਦਲੀਲਾਂ, ਅਪੀਲਾਂ ਕੀਤੀਆਂ ਗਈਆਂ ਨੇ ਕਿ ਭਾਈ ਅਸੀਂ ਤਾਂ ਸੱਤ ਮੈਂਬਰੀ ਕਮੇਟੀ ਜਾਂ ਫਿਰ ਜਿਹੜੀ ਪੰਜ ਮੈਂਬਰੀ ਕਮੇਟੀ ਹੁਣ ਰਹਿ ਗਈ ਹੈ, ਉਹਨਾਂ ਦੇ ਵੱਲੋਂ ਤੇ ਕਹਿੰਦੇ ਸ਼੍ਰੀ akaltakthsahib ਨੂੰ ਤਮਾਮ ਚੀਜ਼ਾਂ ਜਿਹੜੀਆਂ ਨੇ ਅਰਪਣ ਕਰਕੇ ਜਾਂ ਫਿਰ ਉਸ ਤਰੀਕੇ ਦੇ ਨਾਲ ਹੀ ਕਾਰਵਾਈਆਂ ਕਰਾਂਗੇ ਜਿਵੇਂ ਸ਼੍ਰੀ akaltakthsahib ਤੋਂ ਫਰਮਾਨ ਹੋਇਆ ਸੀ ਜਾਂ ਫਿਰ ਇਨ ਬਿਨ ਲਾਗੂ ਕਰਨ ਦੀ ਗੱਲ ਉੱਥੋਂ ਕਹੀ ਗਈ ਸੀ।
ਹੂੰ ਜੀ ਹੂੰ ਹੂੰ
ਹੁਣ ਇੱਥੇ ਅੱਜ ਉਸ ਕਮੇਟੀ ਦੇ ਵੱਲੋਂ ਤਾਂ ਚਿੱਠੀ ਲਿਖ ਦਿੱਤੀ ਗਈ ਆ, ਉਸ ਤੋਂ ਬਾਅਦ ਇੱਕ ਹੋਰ ਮੀਟਿੰਗ ਜਿਹੜੀ ਆ ਉਹ ਚੱਲ ਰਹੀ ਆ, ਜਿਸ ਦੀਆਂ ਤਸਵੀਰਾਂ ਵੀ ਆਪਾਂ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਉਹ ਤਸਵੀਰਾਂ ਜਿਹੜੀਆਂ ਨੇ ਉਹ ਰਖੜਾ ਪਰਿਵਾਰ ਦੇ ਵਿੱਚ ਜਾਂ ਫਿਰ ਕਹਿ ਲਈਏ ਧਾਲੀਵਾਲ ਹਾਊਸ ਦੇ ਵਿੱਚ ਉਹ ਤਸਵੀਰਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ। ਬੀਬੀ ਜਗੀਰ ਕੌਰ ਹੋਣੀ ਉੱਥੇ ਬਿਆਨ ਦਿੰਦੇ ਵੀ ਨਜ਼ਰ ਆਏ, ਹਾਲਾਂਕਿ ਕਹਿੰਦੇ ਕੀ ਸੀ ਉਹ ਨਹੀਂ ਪਤਾ ਲੱਗਾ, ਪਰ ਉੱਥੇ ਜਿਸ ਤਰੀਕੇ ਦੇ ਨਾਲ ਉਹ ਬੈਠੇ ਹੋਏ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਇਸ ਮੀਟਿੰਗ ਦੇ ਵਿੱਚ ਸੰਬੋਧਨ ਕੀਤਾ ਜਾ ਰਿਹਾ ਜਾਂ ਫਿਰ ਲੱਗੀਆਂ ਹੋਈਆਂ ਕੁਰਸੀਆਂ ਜਿਹੜੀਆਂ ਨੇ, ਇਹ ਜ਼ਰੂਰ ਵੱਡਾ ਇਸ਼ਾਰਾ ਕਰਦੀਆਂ ਨੇ ਕਿ ਇਹ ਅੰਦਰ ਖਾਤੇ ਕੋਈ ਵੱਡੀ ਖਿਚੜੀ ਪੱਕ ਰਹੀ ਹੈ।
ਜੀ
ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਜਿੱਥੇ ਮਜ਼ਬੂਤ ਹੋਣ ਦੀਆਂ ਕੋਸ਼ਿਸ਼ਾਂ ਕਰ ਰਹੀ ਆ, ਕਰ ਕੋਸ਼ਿਸ਼ਾਂ ਉਹ ਭਾਵੇਂ ਸੁਖਬੀਰ ਸਿੰਘ ਬਾਦਲ ਇਕੱਲਿਆਂ ਨੂੰ ਮਜ਼ਬੂਤ ਕਰਨ ਦੀਆਂ ਕਰ ਰਹੀ ਆ, ਪਰ ਕਹਿ ਸਕਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਵੀ ਸ਼ਾਇਦ ਮਜ਼ਬੂਤ ਹੋ ਜੇ।
ਹੂੰ
ਪਰ ਇਸੇ ਦੇ ਦਰਮਿਆਨ ਬਾਗੀ ਧੜੇ ਦੇ ਵੱਲੋਂ ਇਹ ਕੀਤੀ ਜਾ ਰਹੀ ਮੀਟਿੰਗ ਜਿਹੜੀ ਆ, ਇਹਦੇ ਵੀ ਸਿਆਸੀ ਮਾਇਨੇ ਜਿਹੜੇ ਨੇ ਬਹੁਤ ਵੱਡੇ ਪੱਧਰ ਦੇ ਉੱਪਰ ਕਵਿਤਾ ਫਰਕ ਪਾਉਣਗੇ। ਪਰ ਇਸ ਵਕਤ ਆ ਜਿਹੜੀ ਤਸਵੀਰ ਨਿਕਲ ਕੇ ਇਹ ਸਾਹਮਣੇ ਆ ਰਹੀ ਹੈ, ਇਸ ਤਸਵੀਰ ਦੇ ਮਾਇਨੇ ਕੀ ਨੇ ਉਹਨੂੰ ਆਪਾਂ ਸਮਝਣ ਤੇ ਸਮਝਾਉਣ ਦੀ ਕੋਸ਼ਿਸ਼ ਜਿਵੇਂ ਕਰੀਏ ਤਾਂ ਫਿਰ ਇਸ ਮੀਟਿੰਗ ਦੇ ਵਿੱਚ ਕੋਈ ਵੱਡਾ ਫੈਸਲਾ ਹੋ ਸਕਦਾ ਹੈ, ਕਿਉਂਕਿ ਜਿਹੜੇ ਧਾਲੀਵਾਲ ਸਾਹਿਬ ਨੇ, ਦਰਸ਼ਨ ਸਿੰਘ ਧਾਲੀਵਾਲ, ਉਹ ਪੀਐਮ ਮੋਦੀ ਹੋਰਾਂ ਦੇ ਬਹੁਤ ਕਰੀਬੀ ਨੇ।
ਜੀ ਹੂੰ ਹੂੰ ਜੀ
ਉਹ ਵਿਦੇਸ਼ ਦੇ ਵਿੱਚ ਜਦੋਂ ਜਾਂਦੇ ਨੇ ਤਾਂ ਉਸ ਵਕਤ ਵੀ ਮੁਲਾਕਾਤਾਂ ਹੁੰਦੀਆਂ ਨੇ। ਟਰੰਪ ਹੋਰਾਂ ਦਾ ਕੋਈ ਪ੍ਰੋਗਰਾਮ ਹੁੰਦਾ ਹੈ, ਖਾਸ ਤੌਰ ਦੇ ਉੱਪਰ ਅਮਰੀਕਾ ਦੀ ਸਰਕਾਰ ਦਾ ਕੋਈ ਪ੍ਰੋਗਰਾਮ ਹੁੰਦਾ ਹੈ, ਤਾਂ ਉਸ ਵਕਤ ਵੀ ਉਹਨਾਂ ਨੂੰ ਨਿੱਜੀ ਸੱਦਾ ਭੇਜਿਆ ਜਾਂਦਾ।
ਹੂੰ
ਤੁਸੀਂ ਸੋਚ ਸਕਦੇ ਹੋ ਕਿ ਕਿੱਡੀ ਵੱਡੀ ਸ਼ਖਸੀਅਤ ਨੇ। ਹੁਣ ਸੁਰਜੀਤ ਸਿੰਘ ਰਖੜਾ ਉਹਨਾਂ ਦੇ ਛੋਟੇ ਭਾਈ ਨੇ। ਇੱਕੋ ਥਾਂ ਬੈਠ ਕੇ ਮੀਟਿੰਗ ਕੀਤੀ ਜਾਵੇ, ਉੱਥੇ ਅਸੀਂ ਇਹ ਚੀਜ਼ਾਂ ਜ਼ਰੂਰ ਕਿਆਸਰਾਈਆਂ ਦੇ ਰੂਪ ਦੇ ਵਿੱਚ ਸੋਚ ਵਿਚਾਰ ਸਕਦੇ ਹਾਂ ਜਾਂ ਫਿਰ ਅਨੁਮਾਨ ਦੇ ਰੂਪ ਦੇ ਵਿੱਚ ਸੋਚ ਵਿਚਾਰ ਸਕਦੇ ਹਾਂ ਕਿ ਭਾਈ ਉੱਥੇ ਕੋਈ ਐਡੀ ਵੱਡੀ ਖਿਚੜੀ ਪੱਕ ਰਹੀ ਹੈ, ਜਾਂ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਤੇ ਬਾਗੀ ਧੜਾ ਜਿਹੜਾ ਇਕੱਠਾ ਹੋਵੇਗਾ, ਜਾਂ ਫਿਰ ਇਸ ਤਰੀਕੇ ਦੇ ਨਾਲ ਵੱਖ ਹੋਵੇਗਾ ਕਿ ਦੁਬਾਰਾ ਸ਼ਾਇਦ ਇਹਨਾਂ ਦੇ ਵੱਲੋਂ ਇੱਕ ਮੰਚ ਦੇ ਉੱਪਰ ਨਾਲ ਕੁਰਸੀਆਂ ਜੋੜ ਕੇ ਬੈਠਿਆ ਵੀ ਨਾ ਜਾਵੇ। ਇਹ ਹੁਣ ਫਰਕ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਪਰ ਪੈ ਸਕਦੇ ਨੇ, ਪਰ ਅਜੇ ਸਿਰਫ ਕਿਆਸਰਾਈਆਂ ਦੇ ਰੂਪ ਦੇ ਵਿੱਚ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ।
ਜੀ
ਜੀ
ਜੀ ਤਾਂ ਵਿਚਾਲੇ ਤਾਂ ਖਬਰ ਵੀ ਆਈ ਸੀ ਜੋ ਜਥੇਦਾਰ ਸਾਹਿਬ ਨੇ ਉਹਨਾਂ ਦੇ ਅਸਤੀਫੇ ਨੂੰ ਲੈ ਕੇ ਵੀ ਖਬਰ ਆਈ ਸੀ। ਤਾਂ ਅਜੇ ਇਹਦੇ ਵਿੱਚ ਜੇਕਰ ਗੱਲ ਕਰੀਏ, ਕੀ ਲੱਗਦਾ ਹੈ ਕਿ ਕਹਿੰਦੇ ਆ ਨਾ ਕਿ ਨਾ ਰਹੇਗਾ ਬਾਂਸ ਤੇ ਨਾ ਬਜੇਗੀ ਬਾਂਸੁਰੀ, ਅਜਿਹਾ ਕੁਝ ਤਾਂ ਨਹੀਂ ਮਤਲਬ ਦੇਖਣ ਨੂੰ ਮਿਲ ਰਿਹਾ ਕਿ ਜੋ ਕਮੇਟੀ ਬਣਾਈ ਗਈ ਹੈਗੀ ਆ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹੂੰ ਆ ਬਿਲਕੁਲ, ਜਿਹੜੀ ਸੱਤ ਮੈਂਬਰੀ ਕਮੇਟੀ ਆ ਉਸ ਨੂੰ ਤਾਂ ਬਿਲਕੁਲ ਵੱਡੇ ਪੱਧਰ ਦੇ ਉੱਪਰ ਇਹ ਕਹਿ ਕੇ ਪ੍ਰਚਾਰਿਆ ਜਾ ਰਿਹਾ ਸੀ ਕਿ ਉਹਨਾਂ ਦੇ ਕਹਿ ਲਈਏ ਕਿ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਾਂ ਫਿਰ ਉਹਨਾਂ ਦੇ ਸਰਪ੍ਰਸਤੀ ਦੇ ਹੇਠ ਜਿਹੜੀ ਆ ਭਰਤੀ ਪ੍ਰਕਿਰਿਆ ਹੋਣੀ ਆ, ਪਰ ਇਹ ਭਰਤੀ ਪ੍ਰਕਿਰਿਆ ਉਸ ਤਰੀਕੇ ਦੇ ਨਾਲ ਤਾਂ ਹੋਈ ਨਹੀਂ ਰਹੀ।
ਹੂੰ
ਹਾਲਾਂਕਿ ਮੈਂਬਰਾਂ ਦੀ ਗਿਣਤੀ ਕੋਨ ਹੈ, ਉਹ ਕਹਿੰਦੇ ਕਿ ਅਸੀਂ ਤਾਂ ਪੱਚੀ ਤੋਂ ਤੀਹ ਲੱਖ ਮੈਂਬਰ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦਾ ਜੋੜ ਲਿਆ, ਭਾਈ ਸਾਡੀਆਂ ਤਾਂ ਪਰਚੀਆਂ ਹੀ ਮੁੱਕੀ ਜਾਂਦੀਆਂ ਨੇ, ਅਸੀਂ ਤਾਂ ਵਾਰ-ਵਾਰ ਪਰਚੀਆਂ ਦੀ ਛਪਾਈ ਜਿਹੜੀ ਆ ਉਹ ਕਰਵਾਉਂਦੇ ਆ।
ਜੀ
ਇਸੇ ਨੂੰ ਲੈ ਕੇ ਜਦੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ, ਸ਼੍ਰੀ akaltakthsahib ਦੇ ਜਥੇਦਾਰ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਭਾਈ ਜਿਹੜੇ ਤਮਾਮ ਹੁਕਮ ਸੀ, ਹੁਕਮਾਂ ਦੀ ਤਾਮੀਲ ਐਨ ਬਿਨ ਨਹੀਂ ਕੀਤੀ ਗਈ। ਹੁਣ ਐਨ ਬਿਨ ਤੋਂ ਭਾਵ ਐਜ਼ it is ਹੈ।
ਹੂੰ
ਹੁਣ ਜੇਕਰ ਐਜ਼ it is ਦੀ ਗੱਲ ਹੋ ਰਹੀ ਹੈ, ਐਨ ਬਿਨ ਦੀ ਗੱਲ ਹੋ ਰਹੀ ਹੈ, ਤਾਂ ਉੱਥੇ ਤਾਂ ਸਿਫਰ ਇਸ਼ਾਰੀਆ ਸਿਫਰ ਸਿਫਰ ਕਰਕੇ ਵੀ ਜੇਕਰ ਆਪਾਂ ਬਦਲਾਅ ਕਰਨਾ ਚਾਹੀਏ ਤਾਂ ਉਹ ਵੀ ਵਾਜਬ ਨਹੀਂ।
ਹੂੰ
ਹੁਣ ਜਦੋਂ ਇਦਾਂ ਦੀਆਂ ਗੱਲਾਂ ਹੁੰਦੀਆਂ ਨੇ ਜਾਂ ਫਿਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਆ ਜਿਹੜੇ ਸਪੋਕਸਪਰਸਨ ਨੇ ਅਰਸ਼ਦੀਪ ਸਿੰਘ ਜਿਹੜੇ ਕਲੇਰ, ਉਹਨਾਂ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਕਿ ਭਾਈ ਕਿਸੇ ਵੀ ਤਰੀਕੇ ਦੇ ਨਾਲ ਭਰਤੀ ਪ੍ਰਕਿਰਿਆ ਤਾਂ ਨਾ ਰੁਕ ਸਕਦੀ ਹੈ, ਨਾ ਹੀ ਇਹਨੂੰ ਰੱਦ ਕੀਤਾ ਜਾ ਸਕਦਾ ਹੈ।
ਹੂੰ
ਹੁਣ ਗੱਲ ਤਾਂ ਇੱਕ ਮੰਨਣੀ ਪੈਣੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਾਂ ਤਾਂ ਕਹੀਏ ਕਿ ਉਹਨਾਂ ਦੇ ਵੱਲੋਂ ਪਿੱਠ ਦਿਖਾ ਕੇ ਸ਼੍ਰੀ akaltakthsahib ਨੂੰ ਭਗੌੜਾ ਹੋਇਆ ਗਿਆ, ਜਾਂ ਫਿਰ ਮੰਨੀਏ ਕਿ ਸ਼੍ਰੀ akaltakthsahib ਦੇ ਹੁਕਮਾਂ ਨੂੰ ਉਹ ਮੰਨ ਨਹੀਂ ਰਹੇ, ਜਾਂ ਫਿਰ ਇਹ ਮੰਨੀਏ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਕਹੇ ਗਏ ਬੋਲ ਜਾਂ ਫਿਰ ਉੱਥੋਂ ਫਰਮਾਨ ਜਿਹੜਾ ਉਹਨਾਂ ਦੇ ਮੁਖਾਰਬਿੰਦ ਦੇ ਵਿੱਚ ਹੋਇਆ, ਉਸ ਫਰਮਾਨ ਨੂੰ ਟਿੱਚ ਸ਼੍ਰੋਮਣੀ ਅਕਾਲੀ ਦਲ ਵਾਲੇ ਜਾਣਦੇ ਨੇ। ਇਸ ਵਕਤ ਤਾਂ ਜਦੋਜਹਿਦ ਇਹ ਲੱਗੀ ਪਈ ਹੈ ਕਿ ਆ ਸਥਿਤੀਆਂ ਸੰਭਾਲੀਆਂ ਕਿਵੇਂ ਜਾਣ, ਪਰ ਐਸੀਆਂ ਸਥਿਤੀਆਂ ਸੰਭਾਲਣ ਦੀ ਕਵਾਇਦ ਦੇ ਵਿੱਚ ਜਦੋਂ ਮੀਟਿੰਗਾਂ ਦਾ ਦੌਰ ਚੱਲਦਾ ਤੇ ਇਹਨਾਂ ਮੀਟਿੰਗਾਂ ਦੇ ਵਿੱਚੋਂ ਵੱਖੋ ਵੱਖਰੇ ਆ ਜਿਹੜੇ ਸੁਰ ਅਲਾਪਦੇ ਇਹਨਾਂ ਆਗੂਆਂ ਦੇ ਚਿਹਰੇ ਦਿਖਾਈ ਦਿੰਦੇ ਨੇ, ਤਾਂ ਉਸ ਵਕਤ ਜ਼ਰੂਰ ਇਹ ਮਹਿਸੂਸ ਹੁੰਦਾ ਕਿ ਭਾਈ ਗੱਲ ਤਾਂ ਇਕੱਠੇ ਹੋਣ ਦੀ ਹੋਈ ਸੀ, ਕਿਉਂਕਿ ਉਸ ਵਕਤ ਤਾਂ ਦੋ ਦਸੰਬਰ ਵੀਹ ਸੌ ਚੌਵੀ ਨੂੰ ਉਸ ਦਿਨ ਅਸੀਂ ਵੀ ਸ਼੍ਰੀ akaltakthsahib ਵਿਖੇ ਮੌਜੂਦ ਸੀ ਤੇ ਉਸ ਵਕਤ ਜਦੋਂ ਫਰਮਾਨ ਹੋਇਆ ਉਸ ਵਕਤ ਇਹ ਗੱਲਾਂ ਕਹੀਆਂ ਗਈਆਂ ਸਪਸ਼ਟ ਰੂਪ ਦੇ ਵਿੱਚ, ਸਾਫ਼ ਰੂਪ ਦੇ ਵਿੱਚ ਕਿ ਭਾਈ ਇਸ ਫਰਮਾਨ ਦੇ ਵਿੱਚ ਬਾਗੀ ਧੜੇ ਦੇ ਵੱਲੋਂ ਆਪਣੇ ਆ ਜਿਹੜੇ ਵੱਖੋ ਵੱਖਰੇ ਚੁੱਲ੍ਹੇ ਬਾਲੇ ਹੋਏ ਨੇ ਉਹਨਾਂ ਨੂੰ ਸਮੇਟਿਆ ਜਾਵੇ ਤਾਂ ਇਕੱਠੇ ਹੋਇਆ ਜਾਵੇ।
ਹੂੰ ਜੀ
ਬਾਗੀ ਧੜੇ ਦੇ ਵੱਲੋਂ ਤਾਂ ਕੁਝ ਸਮਾਂ ਬਾਅਦ ਹੀ ਐਲਾਨ ਕਰ ਦਿੱਤਾ ਜਾਂਦਾ ਕਿ ਅਸੀਂ ਤਾਂ ਭਾਈ ਸੁਧਾਰ ਲਹਿਰ ਜਿਹੜੀ ਆ ਉਹਨੂੰ ਭੰਗ ਕਰਦੇ ਹਾਂ, ਬਹੁਤ ਚੰਗੀ ਗੱਲ ਹੈ, ਇਸੇ ਤਰੀਕੇ ਦੇ ਨਾਲ ਹੋਣਾ ਚਾਹੀਦਾ ਸੀ।
ਹੂੰ ਜੀ
ਪਰ ਅਕਾਲੀ ਦਲ ਦੇ ਵੱਲੋਂ ਪਹਿਲਾਂ ਤਿੰਨ ਦਿਨ ਦਾ ਸਮਾਂ ਜਿਹੜਾ ਦਿੱਤਾ ਗਿਆ ਸੀ, ਉਹਨੂੰ ਵਧਾਇਆ ਗਿਆ, ਕਹਿੰਦੇ ਪੰਦਰਾਂ ਕੁ ਦਿਨ ਦੇ ਦਿਓ। ਪੰਦਰਾਂ ਤੋਂ ਬਾਅਦ ਫਿਰ ਉਹ ਸਮਾਂ ਵਧਿਆ, ਉਸ ਸਮੇਂ ਦੇ ਵਿੱਚ ਵੀ ਕਾਰਗੁਜ਼ਾਰੀਆਂ ਕਹਿੰਦੇ ਸਾਡੀਆਂ ਸੰਪੰਨ ਨਹੀਂ ਹੋਈਆਂ।
ਹੂੰ
ਫਿਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਅਸਤੀਫੇ ਦੇਣ ਨੂੰ ਜਾਂ ਫਿਰ ਅਸਤੀਫਾ ਲੈਣ ਨੂੰ ਕਿਸ ਤਰੀਕੇ ਦੀ ਜਦੋਜਹਿਦ ਜਿਹੜੀ ਉਹ ਕਰਨੀ ਪਈ, ਵਾਰ-ਵਾਰ ਬਿਆਨ ਜਿਹੜੇ ਨੇ ਉਹ ਦੇਣੇ ਪਏ ਬਾਗੀ ਧੜੇ ਨੂੰ, ਵਾਰ-ਵਾਰ ਬਿਆਨ ਜਿਹੜੇ ਨੇ ਉਹ ਉਹਨਾਂ ਲੋਕਾਂ ਨੂੰ ਦੇਣੇ ਪਏ ਜਿਨ੍ਹਾਂ ਦੇ ਵੱਲੋਂ ਇਹ ਚਾਹਿਆ ਜਾ ਰਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਪਾਸੇ ਕੀਤਾ ਜਾਵੇ, ਫਿਰ ਸ਼੍ਰੋਮਣੀ ਅਕਾਲੀ ਦਲ ਬਚਦੀ ਨਜ਼ਰ ਆਵੇਗੀ। ਪਰ ਇਸ ਸਭ ਦੇ ਦਰਮਿਆਨ ਕਿਤੇ ਨਾ ਕਿਤੇ ਸਥਿਤੀਆਂ ਇਹ ਜ਼ਰੂਰ ਪੈਦਾ ਹੋਈਆਂ ਕਿ ਇਨ ਬਿਨ ਹੁਕਮ ਲਾਗੂ ਨਹੀਂ ਹੋਏ ਤੇ ਐਸੇ ਸਾਰੇ ਕਾਰਗੁਜ਼ਾਰੀ ਦੇ ਵਿੱਚ ਜਿਵੇਂ ਤੁਸੀਂ ਵੀ ਦੱਸਿਆ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਅਸਤੀਫੇ ਦੀ ਗੱਲ ਹੋਣ ਲੱਗ ਪਈ ਸੀ, ਪਰ ਇਸ ਦੇ ਉੱਤੇ ਪੁਸ਼ਟੀ ਜਿਹੜੀ ਆ ਉਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਕਰ ਦਿੱਤੀ ਗਈ ਸੀ ਕਿ ਭਾਈ ਨਹੀਂ, ਇਹ ਉਡੀਆਂ ਉਡਾਈਆਂ ਖਬਰਾਂ ਨੇ, ਸੁਣੀਆਂ ਸੁਣਾਈਆਂ ਖਬਰਾਂ ਨੇ, ਇਸ ਦੇ ਉੱਤੇ ਕਿਸੇ ਵੀ ਤਰੀਕੇ ਦੇ ਨਾਲ ਅਸੀਂ ਪੁਸ਼ਟੀ ਨਹੀਂ ਕਰਦੇ ਕਿ ਐਸੀ ਕੋਈ ਗੱਲ ਹੈ।
ਜੀ
ਉਹ ਕਹਿੰਦੇ ਐਸੇ ਸਮੇਂ ਦੇ ਵਿੱਚ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਅਸਤੀਫਾ ਨਾ ਦਿੱਤਾ ਗਿਆ ਸੀ ਤੇ ਨਾ ਹੀ ਦਿੱਤਾ ਜਾਣਾ ਹੈ। ਇਹ ਸਾਰੀਆਂ ਸਥਿਤੀਆਂ ਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਵੱਡਾ ਸਵਾਲ ਇਹ ਬਣਦਾ ਹੈ ਕਿ ਇਸ ਵਕਤ ਜੇਕਰ ਉਹਨਾਂ ਦੇ ਅਸਤੀਫੇ ਦੀ ਗੱਲ ਤੁਰ ਰਹੀ ਹੈ ਤੇ ਅਸਤੀਫਾ ਜੇਕਰ ਉਹਨਾਂ ਦੇ ਵੱਲੋਂ ਦਿੱਤਾ ਜਾਂਦਾ ਹੈ, ਕਿਉਂਕਿ ਉਹ ਵਿਦੇਸ਼ ਤੋਂ ਪਰਤ ਆਏ ਨੇ, ਉਹਨਾਂ ਦੇ ਨਾਲ ਵਾਰਤਾ ਲਗਾਤਾਰ ਜਿਹੜੀ ਆ ਬਾਗੀ ਧੜੇ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ ਤੇ ਆਸ ਇਹ ਵੀ ਪ੍ਰਗਟਾਈ ਜਾ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਸਾਰੇ ਆਗੂ ਵੀ ਉਹਨਾਂ ਦੇ ਸੰਪਰਕ ਦੇ ਵਿੱਚ ਨੇ।
ਜੀ
ਹੁਣ ਸਭ ਤੋਂ ਵੱਡੀ ਗੱਲ ਇਸੇ ਤਰੀਕੇ ਦੇ ਨਾਲ ਉਹਨਾਂ ਦੇ ਉੱਪਰ ਹੀ ਆ ਕੇ ਖੜਦੀ ਹੈ ਕਿ ਭਾਈ ਹੁਣ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਕੀ ਫਰਮਾਨ ਜਾਰੀ ਕੀਤਾ ਜਾਣਾ ਹੈ, ਕੀ ਉਹਨਾਂ ਦੇ ਵੱਲੋਂ ਸੱਤ ਮੈਂਬਰੀ ਕਮੇਟੀ ਦੇ ਵਿੱਚ ਜਿਹੜੀਆਂ ਕਾਰਗੁਜ਼ਾਰੀਆਂ ਹੁਣ ਹੋ ਰਹੀਆਂ ਨੇ ਉਹ ਭਾਵੇਂ ਅਸਤੀਫਿਆਂ ਨੂੰ ਲੈ ਕੇ ਹੋਵੇ ਜਾਂ ਫਿਰ ਉਹਨਾਂ ਤੋਂ ਬਿਨਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੀ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਆ ਕਿ ਉਹਨੂੰ ਰੱਦ ਕਰ ਦਿੱਤਾ ਜਾਵੇਗਾ, ਕਿ ਐਸੇ ਤਰੀਕੇ ਦੇ ਨਾਲ ਰੱਦ ਕਰਨ ਨੂੰ ਲੈ ਕੇ ਫਿਰ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਨੂੰ ਪਚਾ ਸਕੇਗੀ?
ਜੀ
ਇਹ ਬਹੁਤ ਵੱਡੇ ਸਵਾਲ ਨੇ ਤੇ ਇਹਨਾਂ ਸਵਾਲਾਂ ਦੇ ਨਾਲ ਇਸ ਵਕਤ ਤਾਂ ਜ਼ਰੂਰ ਵੱਡਾ ਬਵੰਡਰ ਜਿਹੜਾ ਉਹ ਬਣਿਆ ਪਿਆ ਤੇ ਇਸ ਬਵੰਡਰ ਦੇ ਕਦੋਂ ਜਵਾਬ ਮਿਲਣਗੇ ਇਹ ਆਉਣ ਵਾਲਾ ਸਮਾਂ ਦੱਸੇਗਾ।
ਜੀ ਬਿਲਕੁਲ, ਤਾਂ ਬੇਹੱਦ ਹੀ ਅਹਿਮ ਮੁੱਦਾ ਹੈਗਾ ਜਿਸ ਵਿੱਚ ਤੁਸੀਂ ਵੀ ਆਪਣੀ ਕੀਮਤੀ ਰਾਏ ਸਾਡੇ ਨਾਲ ਸਾਂਝੀ ਜ਼ਰੂਰ ਕਰਿਓ ਕਿ ਤੁਹਾਡਾ ਮੰਨਣਾ ਕੀ ਹੈਗਾ, ਕੀ ਕੁਝ ਚੱਲ ਰਿਹਾ, ਕੀ ਗੇਮ ਜਿਹੜੀ ਹੈਗੀ ਆ ਖੇਡੀ ਜਾ ਰਹੀ ਹੈ, ਇਸ ਉੱਤੇ ਰਾਏ ਆਪਣੀ ਜ਼ਰੂਰ ਦਿਓ। ਇਸੇ ਦੇ ਨਾਲ ਅਗਲੇ ਮੁੱਦੇ ਵੱਲ ਵੱਧਦੇ ਆ। ਅਗਲਾ ਮੁੱਦਾ ਹੈਗਾ ਸਿਆਸੀ ਪਾਰਟੀਆਂ ਦੇ ਨਾਲ ਜੁੜਿਆ ਹੋਇਆ, ਕਿਉਂਕਿ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਦੀ ਧੀ ਦਾ ਵਿਆਹ ਹੈਗਾ, ਤਸਵੀਰਾਂ ਅਸੀਂ ਤੁਹਾਨੂੰ ਹਮਦਰਦ ਟੀਵੀ ਦੇ ਜ਼ਰੀਏ ਹਰ ਇੱਕ ਤਸਵੀਰਾਂ ਦਿਖਾਈਆਂ ਜਿਸ ਦੇ ਵਿੱਚ ਤੁਸੀਂ ਦੇਖਿਆ ਵੀ ਹੋਵੇਗਾ ਸਿਆਸੀ ਪਾਰਟੀਆਂ ਜੋ ਵੱਡੇ ਲੀਡਰ ਨੇ ਉਹਨਾਂ ਦੀ ਸ਼ਮੂਲੀਅਤ ਵੀ ਦੇਖੀ ਗਈ।
ਹੂੰ
ਤਾਂ ਇਸ ਦੇ ਮਾਇਨੇ ਆਖਰ ਕੀ ਨੇ ਸੁਖਬੀਰ ਸਿੰਘ? ਜੇਕਰ ਗੱਲ ਕਰੀਏ ਤਾਂ ਵੱਡੇ ਵੱਡੇ ਲੀਡਰ ਜਿਹੜੇ ਹੈਗੇ ਆ ਵਿਆਹ ਦੇ ਵਿੱਚ ਪਹੁੰਚੇ ਸੀ, ਤਾਂ ਕਹਿੰਦੇ ਆ ਕਿ ਜੋ ਵਿਆਹ ਦਾ ਇੱਕ ਬਹਾਨਾ ਹੁੰਦਾ ਹੈ, ਜਦੋਂ ਲੱਗਦਾ ਹੈ ਕਿ ਹਾਂ ਸਾਨੂੰ ਸਿਆਸੀ ਲਾਹਾ ਮਿਲ ਸਕਦਾ, ਤਾਂ ਜਿਹੜੇ ਦੁਸ਼ਮਣ ਹੁੰਦੇ ਨੇ ਉਹਨਾਂ ਨੂੰ ਵੀ ਸੱਦਾ ਦਿੱਤਾ ਜਾਂਦਾ ਹੈ।
ਹਾਂ ਬਿਲਕੁਲ, ਸਿਆਸੀ ਲੀਡਰਾਂ ਦੇ ਵਿਆਹਾਂ ਦੇ ਬਾਰੇ ਕਵਿਤਾ ਜੇਕਰ ਗੱਲ ਕਰੀਏ ਤਾਂ ਸਿਆਸੀ ਲੀਡਰਾਂ ਦੇ ਵਿਆਹ ਸਿਆਸੀ ਇੱਕ ਤਰੀਕੇ ਦੇ ਨਾਲ ਉਹ ਉਹ ਰਣਨੀਤੀ ਹੁੰਦੇ ਨੇ ਜਿਹਦੇ ਵਿੱਚ ਕਿਹਾ ਵੀ ਕੁਝ ਨਹੀਂ ਜਾਂਦਾ ਤੇ ਛੱਡਿਆ ਵੀ ਕੁਝ ਨਹੀਂ ਜਾਂਦਾ।
ਹੂੰ ਹੂੰ
ਇਸੇ ਤਰੀਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਧੀ ਰਾਣੀ ਦੇ ਵਿਆਹ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਈਆਂ ਨੇ। ਹਾਲਾਂਕਿ ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਦੇਣੀ ਬਣਦੀ ਹੈ, ਬਾਦਲ ਪਰਿਵਾਰ ਨੂੰ ਮੁਬਾਰਕਬਾਦ ਦਿੰਦੇ ਆ ਕਿ ਉਹਨਾਂ ਦੇ ਘਰਾਂ ਦੇ ਵਿੱਚ ਜਿਸ ਤਰੀਕੇ ਸ਼ਗਨਾਂ ਦਾ ਮਾਹੌਲ ਹੈ ਤੇ ਇਸ ਵਕਤ ਤਮਾਮ ਤਿਆਰੀ ਖਿੱਚ ਕੇ ਬਾਦਲ ਪਰਿਵਾਰ ਦੇ ਵੱਲੋਂ ਕਿਵੇਂ ਇਸ ਸਾਰੇ ਖੁਸ਼ੀਆਂ ਦੇ ਪ੍ਰੋਗਰਾਮ ਨੂੰ ਸੰਪੰਨ ਕੀਤਾ ਗਿਆ। ਪਰ ਇਹ ਸਭ ਦੇ ਵਿਚਾਲੇ ਬਹੁਤ ਸਾਰੀਆਂ ਤਸਵੀਰਾਂ ਬਹੁਤ ਸਾਰੇ ਤਰੀਕਿਆਂ ਦੇ ਨਾਲ ਵਾਇਰਲ ਹੋ ਰਹੀਆਂ ਨੇ ਤੇ ਬਹੁਤ ਸਾਰੇ ਤਰੀਕਿਆਂ ਦੇ ਵਿੱਚੋਂ ਬਹੁਤ ਸਾਰੇ ਸਵਾਲ ਵੀ ਨਿਕਲ ਕੇ ਸਾਹਮਣੇ ਆ ਰਹੇ ਨੇ।
ਹੂੰ
ਸਵਾਲ ਤਾਂ ਕਰਕੇ ਮੈਂ ਕਹਿ ਰਿਹਾ, ਹਾਲਾਂਕਿ ਹੈ ਤਾਂ ਇਹ ਜਵਾਬ ਨੇ, ਜਵਾਬ ਕਿਉਂ ਨੇ ਇਹ ਵੀ ਆਪਾਂ ਦੱਸਾਂਗੇ, ਪਰ ਸਭ ਤੋਂ ਪਹਿਲਾਂ ਸਵਾਲਾਂ ਵਾਲੀ ਗੱਲ ਕਰਦੇ ਹਾਂ। ਸਵਾਲ ਤਾਂ ਕਰਕੇ ਖੜੇ ਹੋ ਰਹੇ ਨੇ ਕਿ ਇਹਨਾਂ ਤਮਾਮ ਸਿਆਸੀ ਆਗੂਆਂ ਦੇ ਬਾਰੇ ਚਰਚਾਵਾਂ ਇਹ ਸੀ ਕਿ ਇਹਨਾਂ ਦੇ ਜਿਸ ਤਰੀਕੇ ਦੇ ਨਾਲ ਇੱਕ ਦੂਸਰੇ ਦੇ ਉੱਪਰ ਦੂਸ਼ਣਬਾਜ਼ੀ ਦੇ ਪਿਛਲੇ ਸਮੇਂ ਦੇ ਵਿੱਚ ਦੌਰ ਚੱਲੇ, ਇੱਕ ਦੂਸਰੇ ਦੇ ਉੱਪਰ ਚਿੱਕੜ ਸੁੱਟਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਜਿਸ ਤਰੀਕੇ ਕਰਦੇ ਰਹੇ, ਹਾਲਾਂਕਿ ਇਹ ਨਿੱਜੀ ਇੱਕ ਫੰਕਸ਼ਨ ਸੀ, ਨਿੱਜੀ ਫੰਕਸ਼ਨ ਦੇ ਉੱਪਰ ਕਿਸੇ ਦੇ ਵੱਲੋਂ ਵੀ ਜਾਇਆ ਜਾ ਸਕਦਾ ਹੈ, ਸਿਆਸੀ ਰੂਪ ਦੇ ਵਿੱਚ ਹੋ ਸਕਦਾ ਕਿਸੇ ਦੇ ਮਤਭੇਦ ਵੀ ਹੋਣ, ਮਨਭੇਦ ਵੀ ਹੋਣ, ਪਰ ਇਸ ਵਿਆਹ ਦੇ ਵਿੱਚ ਜਿਸ ਤਰੀਕੇ ਬੀਜੇਪੀ ਦੇ ਖਾਸ ਕੁਝ ਆਗੂ ਜਿਨ੍ਹਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ, ਜਿੱਥੇ ਰਹਿ ਹੀ ਦੋ ਜਣੇ ਗਏ, ਇੱਕ ਰਾਸ਼ਟਰਪਤੀ ਰਹਿ ਗਏ ਨੇ ਜਿਨ੍ਹਾਂ ਦੇ ਵੱਲੋਂ ਨਹੀਂ ਆਇਆ ਗਿਆ ਕਿਉਂਕਿ ਉੱਥੇ ਉਪ ਰਾਸ਼ਟਰਪਤੀ ਪਹੁੰਚੇ ਹੋਏ ਸੀ, ਉੱਥੇ ਪੀਐਮ ਮੋਦੀ ਸਾਹਿਬ ਜਿਹੜੇ ਨੇ ਉਹ ਨਹੀਂ ਪਹੁੰਚੇ ਕਿਉਂਕਿ ਹੋਰ ਬਹੁਤ ਆਲਾ ਜਿਹੜੇ ਆਗੂ ਨੇ ਬੀਜੇਪੀ ਦੇ ਉਹਨਾਂ ਦੇ ਵੱਲੋਂ ਪਹੁੰਚਿਆ ਗਿਆ, ਤੇ ਨਾਲ ਦੀ ਨਾਲ ਅਮਿਤ ਸ਼ਾਹ ਹੋਰਾਂ ਦੇ ਵੱਲੋਂ ਵੀ ਇਸ ਵਿਆਹ ਦੇ ਵਿੱਚ ਨਹੀਂ ਪਹੁੰਚਿਆ ਗਿਆ। ਹੁਣ ਕਾਰਡ ਦਿੱਤਾ ਗਿਆ ਸੀ, ਸੱਦਾ ਦਿੱਤਾ ਗਿਆ ਸੀ ਜਾਂ ਨਹੀਂ ਇਹ ਤਾਂ ਸਾਨੂੰ ਨਹੀਂ ਪਤਾ, ਅਜੇ ਕਿਸੇ ਤਰੀਕੇ ਦੀ ਕੋਈ ਜਾਣਕਾਰੀ ਨਹੀਂ ਨਿਕਲੀ, ਪਰ ਜਿਹੜੇ ਵੱਡੇ ਲੀਡਰ ਉੱਥੇ ਪਹੁੰਚੇ ਨੇ ਉਹਨਾਂ ਲੀਡਰਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਉੱਥੇ ਖਿੜੇ ਮੱਥੇ ਇਹ ਸਾਰੀਆਂ ਚੀਜ਼ਾਂ ਕੀਤੀਆਂ ਗਈਆਂ ਨੇ, ਹੁਣ ਸਿਆਸੀ ਮਾਹਰਾਂ ਦੇ ਵੱਲੋਂ ਤਾਂ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਭਾਈ ਆਉਣ ਵਾਲੀਆਂ ਸਤਾਈ ਦੀਆਂ ਚੋਣਾਂ, ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਮੁੜ ਇਕੱਠੀ ਹੋ ਸਕਦੀ ਹੈ।
ਹੂੰ ਹੂੰ
ਹਾਲਾਂਕਿ ਇਸ ਚੀਜ਼ ਦੀ ਪੁਸ਼ਟੀ ਤਾਂ ਕਿਸੇ ਵੀ ਤਰੀਕੇ ਦੇ ਨਾਲ ਨਹੀਂ ਅਜੇ ਕੀਤੀ ਜਾ ਸਕਦੀ, ਪਰ ਜਦੋਂ ਸਿਆਸੀ ਮਾਹਰਾਂ ਦੇ ਕਹਿ ਲਈਏ ਕਿ ਜ਼ੁਬਾਨ ਤੋਂ ਇਹ ਗੱਲ ਸੁਣਨ ਨੂੰ ਮਿਲਦੀ ਹੈ ਜਾਂ ਫਿਰ ਉਹਨਾਂ ਦੇ ਜ਼ਿਹਨ ਦੇ ਵਿੱਚ ਜਦੋਂ ਸਵਾਲ ਇਦਾਂ ਦੇ ਉਤਪੰਨ ਹੁੰਦੇ ਨੇ ਤਾਂ ਉਸ ਵਕਤ ਤਾਂ ਜ਼ਰੂਰ ਸੋਚਣ ਦੇ ਲਈ ਇਨਸਾਨ ਮਜਬੂਰ ਹੁੰਦਾ ਹੈ। ਰੀਣਕ ਵੀ ਸਿਆਸਤ ਦੀ ਕੋਈ ਸਮਝ ਰੱਖਦਾ ਹੋਵੇ ਤਾਂ ਉਸ ਵਕਤ ਉਹ ਵੀ ਇਨਸਾਨ ਜ਼ਰੂਰ ਇਹਨਾਂ ਗੱਲਾਂ ਨੂੰ ਟੁੰਬਦਾ ਹੈ, ਸੋਚਦਾ ਵਿਚਾਰਦਾ ਹੈ, ਘੋਖ ਪੜਤਾਲ ਕਰਦਾ ਹੈ ਕਿ ਭਾਈ ਇਹ ਲੀਡਰ ਜਿਹੜੇ ਨੇ ਆਪਸ ਦੇ ਵਿੱਚ ਜਿਵੇਂ ਘਿਓ ਖਿਚੜੀ ਹੋਏ ਹੋਏ ਨੇ ਤੇ ਇਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਇਹ ਸਾਰੀ ਸਥਿਤੀ ਜਿਹੜੀ ਹੈ ਆਉਣ ਵਾਲੇ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਵਿੱਚ ਇਕਾਗਰਤਾ ਜਾਂ ਫਿਰ ਗੱਠਜੋੜ ਦੇ ਰੂਪ ਦੇ ਵਿੱਚ ਦਿਖਾਈ ਦੇ ਸਕਦੀ ਹੈ। ਪਰ ਨਾਲ ਦੀ ਨਾਲ ਉੱਥੇ ਪਿਛਲੇ ਸਮੇਂ ਦੇ ਵਿੱਚ ਜਿਸ ਤਰੀਕੇ ਵੱਡੀਆਂ ਕਾਰਵਾਈਆਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੀਤੀਆਂ ਗਈਆਂ ਜਾਂ ਫਿਰ ਅਚਨਚੇਤ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੋਈਆਂ, ਖਿੰਡੀ ਪੱਤਰੀ ਜੀ ਪਾਰਟੀ ਲੱਗ ਰਹੀ ਸੀ ਸ਼੍ਰੋਮਣੀ ਅਕਾਲੀ ਦਲ, ਤਾਂ ਉਸ ਵਕਤ ਪੰਜਾਬ ਦੇ ਸਾਬਕਾ ਪ੍ਰਧਾਨ ਜਿਹੜੇ ਨੇ ਬੀਜੇਪੀ ਦੇ ਉਹਨਾਂ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਤੇ ਜਿਹੜੇ ਮੌਜੂਦਾ ਪ੍ਰਧਾਨ ਨੇ ਸੁਨੀਲ ਜਾਖੜ, ਜਿਨ੍ਹਾਂ ਦੇ ਵੱਲੋਂ ਅਸਤੀਫਾ ਤਾਂ ਦਿੱਤਾ ਗਿਆ ਸੀ ਪਰ ਮਨਜ਼ੂਰ ਨਹੀਂ ਹੋਇਆ, ਉਹਨਾਂ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਅਜਿਹੀ ਪਾਰਟੀ ਆ ਜਿਹੜੀ ਇਤਿਹਾਸਕ ਸ਼ਾਨਮਤੀ ਮਾਣਮਤੀ ਉਹਨਾਂ ਦੇ ਨਾਲ ਇੱਕ ਲੜੀ ਜੁੜਦੀ ਹੈ ਇਤਿਹਾਸ ਦੀ, ਕਹਿੰਦੇ ਇਹਨਾਂ ਦੇ ਡਾਵਾਂ ਡੋਲ ਦੀਆਂ ਸਥਿਤੀਆਂ ਜਿਹੜੀਆਂ ਨੇ ਉਹ ਪੈਦਾ ਨਹੀਂ ਹੋਣੀਆਂ ਚਾਹੀਦੀਆਂ।
ਜੀ।
ਤੇ ਜਿਸ ਤਰੀਕੇ ਇਸ ਵਿਆਹ ਦੇ ਵਿੱਚੋਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਖਾਸ ਤੌਰ ਦੇ ਉੱਪਰ ਸੁਨੀਲ ਜਾਖੜ ਹੋਰਾਂ ਦੇ ਨਾਲ ਬਹੁਤ ਸਾਰਾ ਸਮਾਂ ਜਿਹੜਾ ਉਹ ਦੱਸਿਆ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਬਿਤਾਇਆ ਗਿਆ।
ਹੂੰ
ਸੋ ਹੁਣ ਇੱਥੋਂ ਕਿਆਸਰਾਈਆਂ ਹੋਰ ਮਜ਼ਬੂਤੀ ਵਾਲੇ ਪਾਸੇ ਨੂੰ ਜਾਂਦੀਆਂ ਨੇ ਕਿ ਹੋ ਸਕਦਾ ਕਿ ਭਾਈ ਆਉਣ ਵਾਲੀਆਂ ਵੀਹ ਸੌ ਸਤਾਈ ਚੋਣਾਂ ਦੇ ਵਿੱਚ ਗੱਠਜੋੜ ਜਿਹੜਾ ਹੈ ਉਹ ਬਾਖੂਬੀ ਦਿਸੇ। ਪਰ ਐਸੇ ਦੇ ਦਰਮਿਆਨ ਬਹੁਤ ਸਾਰੇ ਚਿਹਰੇ ਇੱਥੇ ਦਿਖਾਈ ਵੀ ਨਹੀਂ ਦਿੱਤੇ, ਜਿਨ੍ਹਾਂ ਦੇ ਵਿੱਚੋਂ ਮਨਪ੍ਰੀਤ ਸਿੰਘ ਅਯਾਲੀ ਜਾਂ ਫਿਰ ਬਾਗੀ ਧੜੇ ਦੇ ਬਹੁਤ ਸਾਰੇ ਲੋਕ, ਗੁਰਪ੍ਰਤਾਪ ਸਿੰਘ ਵਡਾਲਾ ਜਾਂ ਫਿਰ ਗੱਲ ਕਰ ਲਈਏ ਬੀਬੀ ਜਗੀਰ ਕੌਰ, ਇਹ ਚਿਹਰੇ ਜਿਹੜੇ ਨੇ ਉੱਥੇ ਨਹੀਂ ਦਿਖਾਈ ਦਿੱਤੇ। ਹੁਣ ਸਵਾਲ ਇੱਥੇ ਵੱਡਾ ਇਹ ਵੀ ਖੜਾ ਹੁੰਦਾ ਹੈ ਕਿ ਜਦੋਂ ਤੁਹਾਡੇ ਵੱਲੋਂ ਸਿਆਸੀ ਵਖਰੇਵਿਆਂ ਵਾਲੇ ਲੋਕਾਂ ਨੂੰ ਉੱਥੇ ਸੱਦਾ ਦਿੱਤਾ ਗਿਆ ਸੀ, ਤਾਂ ਫਿਰ ਤੁਹਾਡੇ ਵੱਲੋਂ ਗੁਰਪ੍ਰਤਾਪ ਸਿੰਘ ਵਡਾਲਾ ਨੂੰ, ਤੁਹਾਡੇ ਵੱਲੋਂ ਬੀਬੀ ਜਗੀਰ ਕੌਰ ਨੂੰ, ਤੁਹਾਡੇ ਵੱਲੋਂ ਇਕਬਾਲ ਸਿੰਘ ਝੁੰਦਾ ਨੂੰ, ਤੁਹਾਡੇ ਵੱਲੋਂ ਹੋਰ ਉਹਨਾਂ ਲੀਡਰਾਂ ਨੂੰ ਜਿਨ੍ਹਾਂ ਦੇ ਵਿੱਚ ਮਨਪ੍ਰੀਤ ਸਿੰਘ ਅਯਾਲੀ ਵੀ ਆਉਂਦੇ ਨੇ, ਉਹਨਾਂ ਨੂੰ ਸੱਦਾ ਕਿਉਂ ਨਹੀਂ ਦਿੱਤਾ ਗਿਆ?
ਜੀ।
ਜਾਂ ਫਿਰ ਜੇ ਸੱਦਾ ਦਿੱਤਾ ਗਿਆ ਤਾਂ ਉਹ ਆਏ ਨਹੀਂ, ਜਾਂ ਫਿਰ ਜੇ ਆਉਣ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਤੁਹਾਡੇ ਵੱਲੋਂ ਮਨਾਏ ਉਸ ਤਰੀਕੇ ਦੇ ਨਾਲ ਕਿਉਂ ਨਹੀਂ ਗਏ?
ਹੂੰ
ਸੋ ਇਹ ਸਾਰੇ ਵੱਡੇ ਸਵਾਲ ਜਿਹੜੇ ਨੇ ਇਸ ਵਕਤ ਸਿਆਸੀ ਗਲਿਆਰਿਆਂ ਦੇ ਵਿੱਚ ਜ਼ਰੂਰ ਉੱਠ ਰਹੇ ਨੇ। ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਕਿ ਇੱਥੇ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਤਮਾਮ ਉੱਥੇ ਮਿਲਣ ਮਿਲਣੀਆਂ ਹੋਈਆਂ ਨੇ, ਇਹਨਾਂ ਤਮਾਮ ਸਥਿਤੀਆਂ ਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਇਸ ਕਿਆਸਰਾਈ ਦੇ ਉੱਪਰ ਪੱਕੇ ਪੈਰੀਂ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈਆਂ ਵੀ ਸ਼੍ਰੋਮਣੀ ਅਕਾਲੀ ਦਲ ਕਰਦੀ ਦਿਖਾਈ ਦੇਗੀ ਕਿ ਭਾਈ ਉਹਨਾਂ ਦੇ ਵੱਲੋਂ ਵਿਆਹ ਸਮਾਗਮ ਦੇ ਵਿੱਚ ਤਾਣਾ ਬੁਣ ਲਿਆ ਗਿਆ ਸੀ।
ਹੂੰ
ਹਾਲਾਂਕਿ ਇਸ ਚੀਜ਼ ਦੀ ਬਾਰ-ਬਾਰ ਅਸੀਂ ਕਹਿ ਰਹੇ ਹਾਂ ਕਿ ਪੁਸ਼ਟੀ ਕੋਈ ਨਹੀਂ, ਪਰ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਵਿੱਚ ਕਹਿੰਦੇ ਸਿਆਸੀ ਸਮੀਕਰਨ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬਦਲਣੇ ਸ਼ੁਰੂ ਕਰਨ ਦੀ ਕੋਸ਼ਿਸ਼ ਜਿਹੜੀ ਆ ਕਰ ਦਿੱਤੀ ਗਈ ਹੈ। ਤੇ ਪਿਛਲੇ ਦਿਨੀ ਰੋਜ਼ੀ ਬਰਕੰਦੀ ਦੇ ਘਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਬਿਆਨ ਵੀ ਦਿੱਤਾ ਗਿਆ ਸੀ ਕਿ ਭਾਈ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਆਰਾਮ ਫਰਮਾ ਰਹੀ ਸੀ, ਹੁਣ ਤਾਂ ਘਰ ਦੇ ਵਿੱਚ ਵਿਆਹ ਸਮਾਗਮ ਜਿਹੜਾ ਉਹ ਵੀ ਸੰਪੰਨ ਹੋ ਗਿਆ।
ਹੂੰ
ਹੁਣ ਤਾਂ ਜਿਹੜੀ ਭਰਤੀ ਪ੍ਰਕਿਰਿਆ ਦੁਬਾਰਾ ਤੋਂ ਸ਼੍ਰੀ akaltakthsahib ਦੇ ਫਰਮਾਨ ਤੋਂ ਬਾਅਦ ਹੋਈ ਉਹ ਵੀ ਕਹਿੰਦੇ ਸੰਪੰਨ ਹੋ ਗਈ ਹੈ, ਜਿਹੜੀ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਹੁਕਮਾਂ ਦੇ ਬਰਾਬਰ ਤਾਂ ਨਹੀਂ ਹੋਈ ਜਾਂ ਫਿਰ ਹੁਕਮਾਂ ਦੇ ਇਨ ਬਿਨ ਤਾਂ ਨਹੀਂ ਹੋਈ, ਪਰ ਉਸ ਭਰਤੀ ਪ੍ਰਕਿਰਿਆ ਤੋਂ ਵੀ ਕਿਤੇ ਨਾ ਕਿਤੇ ਸੁਖਾਲੇ ਸੁਖਬੀਰ ਸਿੰਘ ਬਾਦਲ ਮਹਿਸੂਸ ਕਰਦੇ ਹੋਣਗੇ। ਹੁਣ ਕੁਝ ਹੀ ਦਿਨਾਂ ਤੱਕ ਉਹਨਾਂ ਨੂੰ ਕਹਿੰਦੇ ਦੁਬਾਰਾ ਪ੍ਰਧਾਨ ਵੀ ਥਾਪ ਦਿੱਤਾ ਜਾਣਾ ਹੈ। ਹੁਣ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਵਿਤਾ ਇੱਕੋ ਗੱਲ ਨੂੰ ਇਸ਼ਾਰਾ ਕਰਦੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤੀ ਵੱਲ ਨੂੰ ਆਪਣੀਆਂ ਕੋਸ਼ਿਸ਼ਾਂ ਕਰ ਰਹੀ ਹੈ, ਪਰ ਲੋਕਾਂ ਦੇ ਵੱਲੋਂ ਇਹਨਾਂ ਮਜ਼ਬੂਤੀ ਵੱਲ ਨੂੰ ਪੱਟੇ ਗਏ ਕਦਮਾਂ ਨੂੰ ਕਿਵੇਂ ਸਿਰ ਮੱਥੇ ਲਿਆ ਜਾਂਦਾ ਜਾਂ ਫਿਰ ਪਹਿਲਾਂ ਦੀ ਤਰ੍ਹਾਂ ਲਤਾੜ ਦਿੱਤਾ ਜਾਂਦਾ ਜਿਵੇਂ ਵੀਹ ਸੌ ਬਾਈ ਦੀਆਂ ਚੋਣਾਂ ਦੇ ਵਿੱਚ ਹੋਇਆ, ਇਹ ਆਉਣ ਵਾਲਾ ਸਮਾਂ ਦੱਸੇਗਾ।
ਜੀ ਜੀ ਬਿਲਕੁਲ, ਤਾਂ ਆਉਣ ਵਾਲਾ ਸਮਾਂ ਜ਼ਰੂਰ ਦੱਸੇਗਾ। ਤਾਂ ਸੁਖਵੀਰ, ਜੇਕਰ ਗੱਲ ਕਰੀਏ, ਜਿਵੇਂ ਤੁਸੀਂ ਗੱਠਜੋੜ ਨੂੰ ਲੈ ਕੇ ਵੀ ਜ਼ਿਕਰ ਕੀਤਾ, ਜਿਸ ਦੀ ਅਸੀਂ ਪੁਸ਼ਟੀ ਨਹੀਂ ਕਰਦੇ ਕਿਉਂਕਿ ਪੁਸ਼ਟੀ ਆਉਣ ਵਾਲੇ ਸਮੇਂ ਦੇ ਵਿੱਚ ਕੀਤੀ ਜਾਵੇਗੀ, ਲੇਕਿਨ ਜੋ ਤਸਵੀਰ ਨਿਕਲਦੀ ਹੋਈ ਨਜ਼ਰ ਆ ਰਹੀ ਹੈ ਸਾਨੂੰ, ਤਾਂ ਉਸ ਦੇ ਨਾਲ ਅਸੀਂ ਕਿਆਸਰਾਈਆਂ ਜ਼ਰੂਰ ਲਗਾ ਸਕਦੇ ਹਾਂ ਕਿ ਗੱਠਜੋੜ ਹੋ ਸਕਦਾ ਹੈ।
ਹੂੰ ਹੂੰ
ਤਾਂ ਜਿਵੇਂ ਤੁਸੀਂ ਜ਼ਿਕਰ ਵੀ ਕੀਤਾ ਹੈਗਾ, ਦੋ ਹਜ਼ਾਰ ਸਤਾਈ ਦੇ ਵਿੱਚ ਵੱਡਾ ਫੇਰ ਬਦਲ ਦੇਖਣ ਨੂੰ ਮਿਲ ਸਕਦਾ ਹੈ। ਤਾਂ ਲੋਕਾਂ ਦੀ ਜੇਕਰ ਗੱਲ ਕਰੀਏ, ਲੱਗਦਾ ਹੈ ਕਿ ਲੋਕ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਅਪਣਾਉਣਗੇ? ਕਿਉਂਕਿ ਜਿਸ ਤਰੀਕੇ ਦੀ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ ਸ਼੍ਰੋਮਣੀ ਅਕਾਲੀ ਦਲ ਨੂੰ, ਤੇ ਲਗਾਤਾਰ ਹੀ ਜੋ ਬੀਤੇ ਕਈ ਸਾਲਾਂ ਤੋਂ ਗੱਲ ਕਰ ਲਈ ਤਾਂ ਸ਼੍ਰੋਮਣੀ ਅਕਾਲੀ ਦਲ ਜੋ ਹਮੇਸ਼ਾ ਡਾਊਨਫਾਲ ਤੇ ਹੀ ਨਜ਼ਰ ਆਇਆ।
ਆ ਬਿਲਕੁਲ, ਨਿਘਾਰ ਵਾਲੇ ਪਾਸੇ ਨੂੰ ਤਾਂ ਜ਼ਰੂਰ ਸ਼੍ਰੋਮਣੀ ਅਕਾਲੀ ਦਲ ਜਾਂਦਾ ਦਿਖਾਈ ਦੇ ਰਿਹਾ ਹੁਣ ਤੱਕ, ਅੱਜ ਤੱਕ ਵੀ ਗੱਲ ਕਰੀਏ, ਹੁਣ ਦੇ ਆ ਲਾਸਟ ਲੰਘੇ ਸੈਕਿੰਡ ਤੱਕ ਵੀ, ਕਿਉਂਕਿ ਇਹਨਾਂ ਦੇ ਵੱਲੋਂ ਤਾਲਮੇਲ ਦੀ ਕਮੀ ਜਿਹੜੀ ਹੈ ਮਹਿਸੂਸ ਬਹੁਤ ਵੱਡੇ ਪੱਧਰ ਦੇ ਉੱਪਰ ਲੋਕਾਂ ਦੇ ਵੱਲੋਂ ਕੀਤੀ ਗਈ।
ਜੀ
ਜਿਹੜੇ ਲੋਕ ਤਾਂ ਇਹ ਕਹਿ ਰਹੇ ਸੀ ਕਿ ਭਾਈ ਅਸੀਂ ਅਕਾਲੀ ਸੀ, ਅਕਾਲੀ ਹਾਂ ਤੇ ਅਕਾਲੀ ਰਹਾਂਗੇ, ਉਹ ਲੋਕ ਤਾਂ ਚਲੋ ਨਹੀਂ ਬਦਲ ਸਕਦੇ, ਪਰ ਜਿਹੜੇ ਲੋਕਾਂ ਦੇ ਵੱਲੋਂ ਇੱਕ ਸਦਭਾਵਨਾ ਜੀ ਰੱਖੀ ਜਾਂਦੀ ਹੁੰਦੀ ਹੈ, ਇੱਕ ਫੀਲਿੰਗ ਜੀ ਰੱਖੀ ਜਾਂਦੀ ਹੁੰਦੀ ਹੈ, ਇੱਕ ਮਨ ਦੇ ਵਿੱਚ ਉਹ ਰੱਖਿਆ ਜਾਂਦਾ ਹੁੰਦਾ ਕਿ ਨਹੀਂ ਯਾਰ ਇਹ ਚੰਗੇ ਸੀ, ਇਹਨਾਂ ਦੇ ਵੱਲੋਂ ਸੜਕਾਂ ਸੁੜਕਾਂ ਬਣਾਈਆਂ ਗਈਆਂ, ਪੁਲਿਸ ਦੀਆਂ ਨੌਕਰੀਆਂ ਨੌਕਰੀਆਂ ਦਿੱਤੀਆਂ ਗਈਆਂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਉਹਨਾਂ ਲੋਕਾਂ ਦੇ ਮਨ ਦੇ ਵਿੱਚ ਬਦਲਾਅ ਦੇ ਰੂਪ ਦੇ ਵਿੱਚ ਦਿਖਾਈ ਦੇ ਰਹੀਆਂ ਸੀ।
ਜੀ ਹੂੰ
ਪਰ ਇਸ ਵਕਤ ਜਿਵੇਂ ਸਥਿਤੀ ਬਣੀ ਪਈ ਆ, ਲੋਕ ਇਹਨਾਂ ਨੂੰ ਕਬੂਲਣਗੇ ਜਾਂ ਨਹੀਂ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਸ਼੍ਰੀ akaltakthsahib ਦੇ ਨਾਲ ਮੱਥਾ ਲੱਗਦਾ ਇਹਨਾਂ ਦਾ ਦਿਖਾਈ ਦੇ ਰਿਹਾ, ਉੱਥੋਂ ਭਗੌੜੇ ਹੁੰਦੇ ਜਿਸ ਤਰੀਕੇ ਦਿਖਾਈ ਦੇ ਰਹੇ ਨੇ, ਉੱਥੋਂ ਹੋਏ ਫਰਮਾਨਾਂ ਨੂੰ ਜਿਸ ਤਰੀਕੇ ਇੱਧਰ ਉੱਧਰ ਕਰਕੇ ਖੰਡਰ ਪੱਤਣ ਦੀਆਂ ਇਹਨਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉਹ ਸਾਰੀਆਂ ਸਥਿਤੀਆਂ ਜ਼ਰੂਰ ਸੋਚਣ ਦੇ ਲਈ ਮਜਬੂਰ ਕਰਦੀਆਂ ਨੇ ਸਣੇ ਤੁਹਾਨੂੰ, ਮੈਨੂੰ ਤੇ ਉਹਨਾਂ ਤਮਾਮ ਲੋਕਾਂ ਨੂੰ, ਦਰਸ਼ਕਾਂ ਨੂੰ ਜਾਂ ਫਿਰ ਪੰਜਾਬ ਦੇ ਆਵਾਮ ਦੇ ਉਹਨਾਂ ਵੋਟਰਾਂ ਨੂੰ ਜਿਹੜੇ ਲੋਕ ਕਿਤੇ ਨਾ ਕਿਤੇ ਮਨ ਬਣਾ ਕੇ ਬੈਠੇ ਸੀ ਕਿ ਐਤਕੀ ਭਾਈ ਸਾਰਿਆਂ ਨੂੰ ਵੇਖ ਲਿਆ, ਐਤਕੀ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਮੌਕਾ ਦੇਣਾ ਹੈ।
ਹੂੰ ਜੀ ਹੂੰ ਹੂੰ
ਉਹ ਲੋਕ ਇਸ ਵਕਤ ਸ਼ਿਸ਼ੋਪਣ ਦੇ ਵਿੱਚ ਪਏ ਹੋਏ ਨੇ ਤੇ ਉਹਨਾਂ ਦੇ ਸ਼ਿਸ਼ੋਪਣ ਦੇ ਵਿੱਚ ਪਏ ਹੋਣ ਦਾ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਫਰਕ ਜਿਹੜਾ ਉਹ ਪਏਗਾ। ਤੇ ਇਸ ਫਰਕ ਦੇ ਨਾਲ ਹੋ ਸਕਦਾ ਜੇਕਰ ਉਹ ਚੰਗਾ ਸਿੱਖੇ ਜਾਂ ਫਿਰ ਚੰਗੇ ਤਰੀਕੇ ਦੇ ਨਾਲ ਕਾਰਗੁਜ਼ਾਰੀਆਂ ਕੀਤੀਆਂ ਗਈਆਂ, ਫਿਰ ਤਾਂ ਵੀਹ ਸੌ ਸਤਾਈ ਦੇ ਵਿੱਚ ਇੱਕ ਅੱਧੀ ਸੀਟ ਉਹ ਦੁਬਾਰਾ ਕੱਢ ਲੈਣਗੇ, ਨਹੀਂ ਤਾਂ ਫਿਰ ਜਿਸ ਤਰੀਕੇ ਨਿਘਾਰ ਵਾਲੇ ਪਾਸੇ ਨੂੰ ਜਾ ਰਹੇ ਨੇ ਤਾਂ ਉਹ ਡਾਇਨਾਸੌਰ ਵਾਲੀ ਗੱਲ ਜਿਹੜੀ ਆ ਦੁਬਾਰਾ ਸੱਚ ਸਾਬਤ ਨਾ ਹੋ ਜਾਵੇ।
ਹੂੰ
ਜਿਨ੍ਹਾਂ ਦੇ ਵੱਲੋਂ ਕਹੀ ਗਈ ਸੀ ਉਹ ਵੀ ਗੁਲਾਬੀ ਪੱਗ ਬੰਨ੍ਹ ਕੇ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹ ਲਾਗੇ ਹੀ ਖੜੇ ਨੇ। ਹਾਲਾਂਕਿ ਗੱਲ ਪਹਿਲਾਂ ਉਹਨਾਂ ਤੋਂ ਜਿਹੜੇ ਬਲਵੰਤ ਸਿੰਘ ਰਾਮੂਵਾਲੀਆ ਉਹਨਾਂ ਦੇ ਵੱਲੋਂ ਕਹੀ ਗਈ ਸੀ, ਪਰ ਇਸ ਵਕਤ ਇਹ ਸਾਰੀਆਂ ਸਥਿਤੀਆਂ ਇੱਕੋ ਇਸ਼ਾਰਾ ਕਰ ਰਹੀਆਂ ਨੇ ਕਿ ਜੇਕਰ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਸਣੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਇਸ ਗੱਲ ਦੇ ਉੱਪਰ ਧਿਆਨ ਕੇਂਦਰਿਤ ਕਰਕੇ ਕਾਰਵਾਈਆਂ ਨਾ ਕੀਤੀਆਂ ਗਈਆਂ ਕਿ ਅਸੀਂ ਕਹਿ ਲਈਏ ਕਿ ਉੱਚੇ ਪਾਸੇ ਨੂੰ ਜਾਣਾ ਜਾਂ ਫਿਰ ਨਿਘਾਰ ਵਾਲੇ ਪਾਸੇ ਨੂੰ ਜਾਣਾ, ਉਸ ਵਕਤ ਤੱਕ ਇਹ ਸਾਰੀ ਸਥਿਤੀ ਜਿਹੜੀ ਆ ਡਾਵਾਂਡੋਲ ਹੋਈ ਪਏਗੀ।
ਜੀ ਹੂੰ
ਤੇ ਨਾਲ ਦੀ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਥਿਤੀਆਂ ਸੁਧਰਨ ਵਾਲੇ ਪਾਸੇ ਨੂੰ ਕਿਵੇਂ ਜਾਣ, ਇਹਦੇ ਬਾਰੇ ਵੀ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਕੀਤੀਆਂ ਜਾਣੀਆਂ ਚਾਹੀਦੀਆਂ ਨੇ, ਨਹੀਂ ਤਾਂ ਇਸੇ ਤਰੀਕੇ ਦੇ ਨਾਲ ਫਰਕ ਆਏ ਦਿਨ ਵੱਡੇ ਤੋਂ ਵੱਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਪੈਂਦਾ ਰਹੇਗਾ।
ਜੀ ਬਿਲਕੁਲ, ਤਾਂ ਦੋ ਅਹਿਮ ਮੁੱਦਿਆਂ ਉੱਤੇ ਅਸੀਂ ਗੱਲਬਾਤ ਕੀਤੀ ਹੈਗੀ ਜੋ ਕਿ ਪੰਜਾਬ ਦੇ ਅਹਿਮ ਮੁੱਦੇ ਨੇ, ਜਿਸ ਮੁੱਦੇ ਉੱਤੇ ਹਰ ਕਿਸੇ ਦੀਆਂ ਨਜ਼ਰਾਂ ਟਿਕੀਆਂ ਰਹਿੰਦੀਆਂ ਨੇ। ਤਾਂ ਦੋਵੇਂ ਮੁੱਦਿਆਂ ਨੂੰ ਲੈ ਕੇ ਤੁਹਾਡੀ ਰਾਏ ਕੀ ਹੈ, ਸਾਡੇ ਨਾਲ ਸਾਂਝੀ ਜ਼ਰੂਰ ਕਰਿਓ। ਫਿਲਹਾਲ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।